ਪੰਜਾਬ ਦੇ ਜੇਲ੍ਹ ਵਿਭਾਗ ਦੇ ਵਿੱਚ ਅਧਿਆਪਕਾਂ ਦੀ ਪੱਕੀ ਭਰਤੀ ਹੋਈ ਹੈ। ਪਹਿਲੀ ਵਾਰ ਜੇਲ੍ਹਾਂ 'ਚ ਰੱਖੇ ਗਏ ਪੱਕੇ ਅਧਿਆਪਕ, ਪੰਦਰਾਂ ਜੇਬੀਟੀ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ। ਜੇਲ੍ਹਾਂ ਵਿੱਚ ਕੈਦੀਆਂ ਨੂੰ ਪੜ੍ਹਾਉਣਗੇ ਭਰਤੀ ਕੀਤੇ ਗਏ ਅਧਿਆਪਕ।
ਪੰਜਾਬ ਦੀਆਂ ਜੇਲ੍ਹਾਂ ਵਿੱਚ ਜਿੱਥੇ ਕੈਦੀਆਂ ਨੂੰ ਸੁਧਾਰਨ ਦਾ ਕੰਮ ਹੁੰਦਾ, ਉੱਥੇ ਹੀ ਹੁਣ ਬਹੁਤ ਸਾਰੇ ਜਿਹੜੇ ਕੈਦੀਆਂ ਦੇ ਨਾਲ ਉਹਨਾਂ ਦੇ ਬੱਚੇ ਅ, ਜੇਲ੍ਹਾਂ ਦੇ ਵਿੱਚ ਪਹੁੰਚਦੇ ਨੇ, ਉਹਨਾਂ ਦੀ ਪੜ੍ਹਾਈ ਦੇ ਵਿੱਚ ਕੋਈ ਵਿਘਨ ਨਾ ਪਵੇ, ਇਸ ਲਈ ਪੰਜਾਬ ਸਰਕਾਰ ਦੇ ਵੱਲੋਂ ਨਵਾਂ ਕਦਮ ਚੁੱਕਿਆ ਗਿਆ ਔਰ ਪੰਦਰਾਂ ਪਹਿਲੀ ਵਾਰ ਰੈਗੂਲਰ ਜੇਬੀਟੀ ਟੀਚਰ ਨੇ ਜਿਹੜੇ ਉਹ ਜੇਲ੍ਹਾਂ ਦੇ ਲਈ ਰੱਖੇ ਗਏ ਨੇ। ਇਸ ਵਕਤ ਜੇਲ੍ਹ ਮੰਤਰੀ ਲਾਲਜੀਤ ਸਿੰਘ ਭੁੱਲਰ ਸਾਹਿਬ ਮੇਰੇ ਨਾਲ ਨੇ। ਭੁੱਲਰ ਸਾਹਿਬ, ਨਿਯੁਕਤੀ ਅੱਜ ਕੀਤੀ ਗਈ ਹੈ ਤਾਂ ਕਿ ਕਿਸੇ ਦੀ ਸਟੱਡੀ ਦੇ ਵਿੱਚ ਕੋਈ ਵਿਘਨ ਨਾ ਪਵੇ ਕਿਸੇ ਦੇ ਮਾਪਿਓ ਦੀ ਗਲਤੀ ਦੇ ਕਾਰਨ।
ਇਹ ਜਿਹੜੀ ਅ, ਭਰਤੀ ਕੀਤੀ ਗਈ ਆ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਤੋਂ ਮਨਜ਼ੂਰੀ ਲੈ ਕੇ ਬਾਈ ਜੇਬੀਟੀ ਟੀਚਰਾਂ ਦੀ ਭਰਤੀ ਕੀਤੀ ਆ, ਜਿਹਦੇ ਚ ਪੰਦਰਾਂ ਨੂੰ ਅੱਜ ਅਸੀਂ ਨਿਯੁਕਤੀ ਪੱਤਰ ਦੇ ਦਿੱਤੇ ਆ। ਜਿਹੜਾ ਸੱਤਾਂ ਦਾ, ਉਹ ਵੀ ਥੋੜੇ ਦਿਨਾਂ ਚ ਇਹਨਾਂ ਦਾ ਜਿਹੜਾ ਉਹ ਕਵਰ ਹੋ ਜਾਣੇ, ਜਿਹੜੇ ਕੋਈ ਪੇਪਰ ਰਹਿੰਦੇ ਆ ਜਾਂ ਕੋਈ ਜਿਹੜਾ ਵੀ ਵਿਘਨ ਹੈ, ਉਹ ਪੂਰਾ ਕਰਕੇ ਉਹਨਾਂ ਬੱਚਿਆਂ ਨੂੰ ਵੀ ਦਵਾਂਗੇ। ਤੇ ਇਹ ਭਰਤੀ ਤਾਂ ਹੀ ਕੀਤੀ ਗਈ ਹੈ, ਜਿਵੇਂ ਕਈ ਮਾਵਾਂ ਪ੍ਰੈਗਨੈਂਟ ਹੁੰਦੀਆਂ, ਉਹਨਾਂ ਦੇ ਜਿਵੇਂ ਬੱਚਿਆਂ ਦਾ ਬਰਥ ਜੇਲ੍ਹ ਦੇ ਵਿੱਚ ਹੀ ਹੁੰਦਾ, ਤੇ ਇਹ ਰੂਲ ਆ ਛੇ ਸਾਲ ਤੱਕ ਬੱਚੇ ਨੇ ਜੇਲ੍ਹ ਦੇ ਵਿੱਚ ਹੀ ਰਹਿਣਾ ਹੁੰਦਾ ਮਾਂ ਮਾਂ ਦੇ ਨਾਲ। ਤੇ ਛੇ ਸਾਲ ਤੋਂ ਨਿੱਕੀ ਉਮਰ ਦੇ ਸਾਡੇ ਕੋਲ ਪੰਜਾਹ ਦੇ ਕਰੀਬ ਬੱਚੇ ਆ, ਉਹਨਾਂ ਬੱਚਿਆਂ ਨੂੰ ਵੀ ਇਹ ਟੀਚਰ ਪੜ੍ਹਾਉਣਗੇ। ਨਾਲ ਜੇਲ੍ਹ ਦੇ ਵਿੱਚ ਕੋਈ ਭਾਵੇਂ ਵੱਡੀ ਉਮਰ ਦਾ ਜਾਂ ਛੋਟੀ ਉਮਰ ਦਾ ਆਉਂਦਾ, ਕੋਈ ਵੀ ਉੱਥੇ ਇਹਨਾਂ ਤੋਂ ਸਿੱਖਿਆ ਲੈ ਸਕਦਾ। ਇਹ ਹੁਣ ਜੇ ਸਰਕਾਰ ਚੰਗੀ ਆ ਤੇ ਟੀਚਰ, ਅਫਸਰ ਸਾਰੇ ਚੰਗੇ ਤਰੀਕੇ ਦੇ ਨਾਲ ਵਰਤਾਓ ਕਰਦੇ। ਤੇ ਗਾਂਹ ਵੀ ਆਉਣ ਵਾਲੇ ਸਮੇਂ 'ਚ ਅਸੀਂ ਇੱਕ ਸੌ ਉਨਾਸੀ ਦੇ ਕਰੀਬ ਜਿਹੜੇ ਵਾਰਡਰ ਭਰਤੀ ਕਰਨੇ ਆ, ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਜਲਦੀ ਭਰਤੀ ਕਰਾਂਗੇ। ਤੇ ਜਿੰਨੀ ਵੀ ਸਾਡੀ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਜਿਹੜੇ ਸਾਡੇ ਪੁਲਿਸ ਮੁਲਾਜ਼ਮਾਂ ਦੀ, ਵਾਰਡਰ ਦੀ, ਮੇਟਰਨ ਦੀ ਜਾਂ ਹੋਰ ਵੀ ਜਿੰਨੇ ਵਿੱਚ ਰੈਂਕ ਨੇ, ਉਹ ਸਾਰਿਆਂ ਦੀ ਭਰਤੀ ਜਿਹੜੀ ਉਹ ਪ੍ਰੋਪਰ ਕਰਾਂਗੇ, ਤਾਂ ਜੋ ਜੇਲ੍ਹਾਂ ਦੇ ਵਿੱਚ ਕਿਸੇ ਵੀ ਜਿਹੜਾ ਕੋਈ ਕੈਦੀ ਆ, ਮੁਜਰਮ ਆ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬੰਦਾ, ਉਹਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।